ਅਹਿਮਦਾਬਾਦ ਜਹਾਜ਼ ਹਾਦਸਾ ਜਿਸ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਸੀਗਾ, ਜਿਸ ਦੇ ਵਿੱਚ 261 ਦੇ ਕਰੀਬ ਲੋਕਾਂ ਦੀ ਮੌਤ ਹੋ ਗਈ ਸੀ। ਕੁਝ ਤਾਂ ਕਰਿਊ ਮੈਂਬਰ ਸੀਗੇ ਔਰ ਕੁਝ ਜਿੱਥੇ ਜਹਾਜ਼ ਡਿੱਗਿਆ ਸੀਗਾ ਉੱਥੇ ਡਾਕਟਰ ਸੀਗੇ ਜਾਂ ਸਟੂਡੈਂਟ ਸੀਗੇ ਜਿਹੜੇ ਪੜ੍ਹਨ ਲਈ ਆਏ ਸੀਗੇ, ਉਹਨਾਂ ਦੀ ਮੌਤ ਹੋਈ ਸੀ। ਤੇ ਇਸ ਦੇ ਬਾਬਤ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਕਿਤੇ ਨਾ ਕਿਤੇ ਪਾਇਲਟ ਦੇ ਉੱਪਰ ਇਹਦੀ ਜਿਹੜੀ ਗਾਜ ਆ ਉਹ ਡਿੱਗਦੀ ਹੋਈ ਨਜ਼ਰ ਆ ਰਹੀ ਹੈ ਕਿ ਪਾਇਲਟ ਦੇ ਵੱਲੋਂ ਜਾਂ ਕਹਿ ਲਈਏ ਆਪਾਂ ਗਲਤੀ ਦੇ ਨਾਲ ਸਵਿਚ ਆਫ ਹੋ ਗਿਆ ਜਾਂ ਕਿਸ ਤਰ੍ਹਾਂ ਕੀਤਾ ਗਿਆ। ਭਾਸਕਰ ਸਾਹਿਬ ਕੋਲ ਲੈ ਲੈਂਦੇ ਆਪਾਂ ਜ਼ਿਆਦਾ ਜਾਣਕਾਰੀ। ਭਾਸਕਰ ਸਾਹਿਬ, ਬੜੇ ਅਹਿਮ ਤੱਥ ਨਿਕਲ ਕੇ ਸਾਹਮਣੇ ਆ ਰਹੇ ਨੇ, ਆ ਕੀ ਜਾਣਕਾਰੀ ਇਸ ਦੇ ਬਾਬਤ ਤੁਹਾਡੇ ਕੋਲ?
ਅਮਨ ਜੀ, ਜਿਹੜਾ ਐਕਸੀਡੈਂਟ ਹੋਇਆ ਸੀਗਾ 12 ਜੂਨ ਨੂੰ, ਅਹਿਮਦਾਬਾਦ ਤੋਂ ਲੰਡਨ ਜਾ ਰਹੀ ਸੀ ਏਅਰ ਇੰਡੀਆ ਦੀ ਫਲਾਈਟ AI 171 ਔਰ ਹਜੇ ਇਹ ਜਹਾਜ਼ ਟੇਕ ਆਫ ਹੀ ਕੀਤਾ ਸੀਗਾ ਤੇ 1 ਮਿੰਟ ਦੇ ਵਿੱਚ ਦੋਨੋਂ ਇੰਜਨ ਫੇਲ ਹੋ ਗਏ ਸੀਗੇ, ਜਿਹਦੇ ਕਰਕੇ ਇਹ ਇੱਕ ਮੈਡੀਕਲ ਕਾਲਜ ਦੀ ਬਿਲਡਿੰਗ ਦੇ ਉੱਤੇ ਇਹ ਜਹਾਜ਼ ਗਿਰਿਆ, ਜਿਹਦੇ ਕਰਕੇ 232 ਕਰੂ ਮੈਂਬਰ ਤੇ 19 ਦੇ ਕਰੀਬ ਗਰਾਊਂਡ ਦੇ ਵਿੱਚ ਲੋਕ ਜਿਹੜੇ ਉਸ ਬਿਲਡਿੰਗ ਦੇ ਵਿੱਚ ਖਾਣਾ ਖਾ ਰਹੇ ਸੀ ਜਾਂ ਰਹਿ ਰਹੇ ਸੀਗੇ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇੱਕ ਲਗਾਤਾਰ ਇਹ ਗੱਲ ਚੱਲ ਰਹੀ ਸੀ ਕਿ ਵੀ ਇਹ ਹਾਦਸਾ ਕਿਉਂ ਹੋਇਆ, ਕਿ ਬੋਇੰਗ ਜਿਹਦੇ ਡ੍ਰੀਮ ਲਾਈਨਰ ਪਲੇਨ ਸੀਗੇ ਉਹਦੇ ਵਿੱਚ ਕੋਈ ਮੈਨੂਫੈਕਚਰਿੰਗ ਫਾਲਟ ਸੀਗਾ ਜਾਂ ਫਿਰ ਕੋਈ ਪਾਇਲਟ ਦੀ ਮਿਸਟੇਕ ਸੀਗੀ। ਪਰ ਐਦਾਂ ਦਾ ਪੋਸੀਬਲ ਹੁੰਦਾ ਨਹੀਂ ਕਿ ਜਹਾਜ਼ ਉੜਿਆ ਹੀ ਹੋਏ ਔਰ 1 ਮਿੰਟ ਦੇ ਵਿੱਚ ਹੀ ਦੋਨੋਂ ਇੰਜਨ ਫੇਲ ਹੋ ਜਾਣ। ਹੁਣ ਇੰਟਰਨੈਸ਼ਨਲ ਲੈਵਲ ਤੇ ਇਸ ਦੀ ਇੱਕ ਇਨਕੁਆਇਰੀ ਚੱਲੀ ਸੀਗੀ, ਉਸ ਇਨਕੁਆਇਰੀ ਦੀ ਇਨੀਸ਼ੀਅਲ ਰਿਪੋਰਟ ਚੱਲ ਕੇ ਆਈ ਹੈ। ਉਸ ਰਿਪੋਰਟ ਦੇ ਵਿੱਚ ਜਿਹੜੀ ਅੱਜ ਪਬਲਿਸ਼ ਹੋਈ ਹੈ ਅਮਰੀਕਾ ਦੇ ਫ੍ਰੀ ਪ੍ਰੈਸ ਜਰਨਲ ਦੇ ਵਿੱਚ ਔਰ ਰਾਇਟਰਸ ਦੇ ਬਿਹਾਫ ਦੇ ਉੱਤੇ ਇਹ ਨਿਊਜ਼ ਛਪੀ ਹੈ, ਜਿਹਦੇ ਵਿੱਚ ਉਸ ਰਿਪੋਰਟ ਦੇ ਮੁਤਾਬਿਕ ਇਹ ਗੱਲ ਕਹੀ ਹੈ ਕਿ ਦੋਨੋਂ ਪਾਇਲਟ ਦੇ ਵਿੱਚ ਜਿਹੜੀ ਗੱਲਬਾਤ ਹੋਈ ਸੀ ਨਾ, ਖਾਸ ਕਰਕੇ ਜਿਹੜਾ ਅਸਿਸਟੈਂਟ ਕੋ ਪਾਇਲਟ ਸੀਗਾ ਕੁੰਦਰ, ਉਹਨਾਂ ਨੇ ਜਿਹੜੇ ਦੂਜੇ ਜਿਹੜੇ ਸੀਨੀਅਰ ਪਾਇਲਟ ਸੀਗੇ ਸੁਮੀਤ ਸੱਬਰਵਾਲ, ਉਹਨਾਂ ਨੂੰ ਪੁੱਛਿਆ ਸੀਗਾ ਕਿ "Sir, why did you switch off this fuel switch?" ਤੇ ਉਹ ਕਹਿੰਦੇ ਕਿ ਵੀ ਸੁਮੀਤ ਸੱਬਰਵਾਲ ਨੇ ਕੋਈ ਜਵਾਬ ਨਹੀਂ ਦਿੱਤਾ ਸੀਗਾ ਔਰ ਉਸ ਤੋਂ ਬਾਅਦ ਕੁਝ ਸੈਕਿੰਡ ਤੋਂ ਬਾਅਦ ਜਹਾਜ਼ ਕ੍ਰੈਸ਼ ਹੋ ਜਾਂਦਾ ਹੈ। ਹੁਣ ਗੱਲ ਐ ਕਿ ਇਸ ਗੱਲ ਨੂੰ ਜਸਟੀਫਾਈ ਕਰਨ ਵਾਸਤੇ ਇੱਕ ਤਸਵੀਰ ਵੀ ਫ੍ਰੀ ਪ੍ਰੈਸ ਜਰਨਲ ਦੇ ਵਿੱਚ ਛਪੀ ਹੈ, ਜਿਹਦੇ ਵਿੱਚ ਜਦ ਉਹ ਸਵਿਚ ਕਟ ਆਫ ਹੁੰਦਾ, ਉਹ ਕਿਸ ਪੋਜੀਸ਼ਨ ਦੇ ਵਿੱਚ ਹੁੰਦਾ, ਉਸ ਪੋਜੀਸ਼ਨ ਦੇ ਵਿੱਚ ਹੀ ਜਿਹੜਾ ਜਲਿਆ ਹੋਇਆ ਜਹਾਜ਼ ਹੈ, ਜਿਹੜੇ ਬਲੈਕ ਬਾਕਸ ਉਹਦਾ ਮਿਲਿਆ, ਉਹਦੇ ਵਿੱਚ ਰਿਕਾਰਡ ਦੇ ਵਿੱਚ ਵੀ ਉਹ ਸਵਿਚ ਆਫ ਪੋਜੀਸ਼ਨ ਤੇ ਹੀ ਹੈ। ਯਾਨੀ ਆਪਣੇ ਆਪ ਵਿੱਚ ਇਹ ਗੱਲ ਡੈਲੀਬਰੇਟਲੀ ਕੀਤੀ ਗਈ ਹੈ। ਹੁਣ ਕੀ ਜਿਹੜਾ ਕੈਪਟਨ ਸੁਮਿਤ ਸੱਬਰਵਾਲ ਉਹ ਸੁਸਾਈਡਲ ਮੋਡ ਦੇ ਵਿੱਚ ਸੀਗੇ, ਉਹਨਾਂ ਨੂੰ ਕਿਸੇ ਗੱਲ ਦੀ ਮਾਨਸਿਕ ਪਰੇਸ਼ਾਨੀ ਸੀਗੀ, ਇਹ ਗੱਲ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਬਣਿਆ ਹੋਇਆ। ਪਰ ਇਹਦੇ ਨਾਲ ਨਾਲ ਇੰਜਨ ਦੇ ਵਿੱਚ ਕੋਈ ਖਰਾਬੀ ਸੀ ਜਾਂ ਬੋਇੰਗ ਦਾ ਜਹਾਜ਼ ਦੇ ਵਿੱਚ ਕੋਈ ਮੈਨੂਫੈਕਚਰਿੰਗ ਫਾਲਟ ਸੀਗਾ, ਉਹਨੂੰ ਫਿਲਹਾਲ ਰੂਲ ਆਊਟ ਕੀਤਾ ਗਿਆ। ਡਿਟੇਲਡ ਰਿਪੋਰਟ ਆਣੀ ਬਾਕੀ ਹੈ, ਲੇਕਿਨ ਇਨੀਸ਼ੀਅਲ ਰਿਪੋਰਟ ਦੇ ਵਿੱਚ ਇਹ ਇੱਕ ਹਿਊਮਨ ਐਰਰ ਲੱਗਦੀ ਹੈ।
ਹੁਣ ਇਹ ਵਜ੍ਹਾ ਕੀ ਸੀਗੀ? ਨਾਰਮਲੀ ਜਦ ਵੀ ਕੋਈ ਪਾਇਲਟ ਜਹਾਜ਼ ਦਾ ਟੇਕ ਆਫ ਕਰਨ ਤੋਂ ਪਹਿਲੇ ਉਹਦੀ ਇੱਕ ਤਰੀਕੇ ਨਾਲ ਚੈਕਿੰਗ ਵੀ ਹੁੰਦੀ ਹੈ ਕਿ ਮਾਨਸਿਕ ਤੌਰ ਤੇ ਉਹ ਖਰਾਬ ਪਰੇਸ਼ਾਨ ਤੇ ਨਹੀਂ ਕਿਸੇ ਗੱਲ ਦੇ, ਪਰ ਕਈ ਵਾਰ ਇਸ ਤਰੀਕੇ ਦੀ ਚੈਕਿੰਗ ਦੇ ਵਿੱਚ ਮੈਂਟਲ ਕੰਡੀਸ਼ਨ ਹੈ ਉਸ ਪਾਰਟਿਕੂਲਰ ਪਾਇਲਟ ਦੀ, ਉਹ ਨਹੀਂ ਆਉਂਦੀ ਹੈ। ਹੁਣ ਇਹਦੇ ਵਿੱਚ ਬਹੁਤ ਸਾਰੀ ਅਟਕਲਾਂ ਦਾ ਦੌਰ ਚੱਲ ਰਿਹਾ ਹੈ। ਬੋਇੰਗ ਨੂੰ ਇੱਕ ਤਰੀਕੇ ਨਾਲ ਬੇਲ ਆਊਟ ਕਰਨ ਦੇ ਮੁੱਦੇ ਦੇ ਉੱਤੇ ਲੋਕਾਂ ਦੇ ਵਿੱਚ ਇਹ ਰੋਸ਼ ਵੀ ਹੈ ਕਿ ਇੱਕ ਪਾਇਲਟ ਜਿਹੜਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਉਹਦੇ ਉੱਤੇ ਸਾਰੀ ਗਲਤੀ ਪਾਈ ਜਾ ਰਹੀ ਹੈ ਔਰ ਬੋਇੰਗ ਨੂੰ ਕਲੀਅਰੈਂਸ ਯਾਨੀ ਕਲੀਨ ਚਿਟ ਦਿੱਤੀ ਜਾ ਰਹੀ ਹੈ। ਇਹਦੇ ਉੱਤੇ ਵੀ ਆਮ ਲੋਕਾਂ ਦੇ ਵਿੱਚ ਇੱਕ ਬਹਿਸ ਹੈ, ਪਰ ਜਿਹੜੀ ਜਾਂਚ ਦਾ ਵਿਸ਼ਾ ਹੈ, ਜਾਂਚ ਦੇ ਵਿੱਚ ਅਗਰ ਕੋਈ ਕਿਸੇ ਦੀ ਹਿਊਮਨ ਐਰਰ ਦੇ ਉੱਤੇ ਕੋਈ ਗੱਲ ਚੱਲਦੀ ਹੈ ਤਾਂ ਉਹਦੇ ਸਬੂਤ ਵੀ ਦੇਣੇ ਪੈਂਦੇ ਨੇ, ਸਬੂਤ ਵੀ ਜੁਟਾਣੇ ਪੈਂਦੇ ਨੇ। ਇਹ ਸਬੂਤ ਹੀ ਹੈ ਜਿਹੜਾ ਉਸ ਜਲੇ ਹੋਏ ਏਅਰਕ੍ਰਾਫਟ ਦਾ ਫਿਊਲ ਸਵਿਚ ਕਿਸ ਪੋਜੀਸ਼ਨ ਦੇ ਵਿੱਚ ਹੈ, ਉਹ ਆਪਣੇ ਆਪ ਵਿੱਚ ਹੀ ਬਹੁਤ ਕੁਝ ਕਹਿ ਰਿਹਾ ਹੈ।
ਭਾਸਕਰ ਸਾਹਿਬ, ਇਹਦੇ ਵਿੱਚ ਇੱਕ ਚੀਜ਼ ਬੜੀ ਜ਼ਿਕਰਯੋਗ ਹੈਗੀ ਹੈ ਕਿ ਜਦੋਂ ਆਪਾਂ ਕਿਸੇ ਵੀ ਆਰਗੇਨਾਈਜੇਸ਼ਨ ਦੇ ਵਿੱਚ, ਕੰਪਨੀ ਦੇ ਵਿੱਚ ਕੰਮ ਕਰਦੇ ਹਾਂ, ਤਾਂ ਆਪਾਂ ਇਹ ਵੀ ਨਾ ਭੁੱਲੀਏ ਕਿ ਇੰਟਰਨਲ ਪੋਲਿਟਿਕਸ ਵੀ ਬਹੁਤ ਵੱਡੇ ਪੱਧਰ ਤੇ ਹੁੰਦੀ ਹੈ। ਕਿ ਕੀ ਇਹ ਵੀ ਇੱਕ ਸਵਾਲ ਉੱਠਦੇ ਨੇ ਕਿ ਕੀ ਇੰਟਰਨਲ ਪੋਲਿਟਿਕਸ ਦਾ ਕਿਤੇ ਸ਼ਿਕਾਰ ਤਾਂ ਨਹੀਂ ਹੋਇਆ ਕਿਸੇ, ਕਿ ਕੋਈ ਤੰਗ ਪਰੇਸ਼ਾਨ ਸੀਗਾ ਜਾਂ ਇਸ ਚੀਜ਼ ਨੂੰ ਲੈ ਕੇ ਵੀ ਕੋਈ ਸ਼ੰਕਾ ਆ ਸਕਦੀ ਹੈ ਸਾਹਮਣੇ?
ਦੇਖੋ, ਬਹੁਤ ਸਾਰੀ ਗੱਲਾਂ ਹੁੰਦੀਆਂ, ਮਾਨਸਿਕ ਪਰੇਸ਼ਾਨੀ ਦੀ ਵਜ੍ਹਾ ਕੋਈ ਵੀ ਹੋ ਸਕਦੀ ਹੈ, ਕਈ ਵਾਰ ਆਫੀਸ਼ੀਅਲੀ ਹੁੰਦੀ ਹੈ। ਉਹ ਅਨਮੈਰਿਡ ਸੀਗੇ, ਉਹਨਾਂ ਦੇ ਪਿਤਾ ਬੜੇ ਬਜ਼ੁਰਗ ਸੀਗੇ ਔਰ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਉਹ ਆਪਣੇ ਪਿਤਾ ਨੂੰ ਫਲਾਈਟ ਤੋਂ ਜਾਣ ਤੋਂ ਪਹਿਲੇ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਬੜੀ ਜਲਦੀ ਨੌਕਰੀ ਛੱਡ ਦਾਂਗਾ। ਯਾਨੀ ਇੱਕ ਇਹ ਵੀ ਵਜ੍ਹਾ ਸੀਗੀ ਕਿ ਮੈਂ ਆਪਣੇ ਫਾਦਰ ਸਾਹਿਬ ਜਿਹੜੇ ਬੜੇ ਬਜ਼ੁਰਗ ਸੀਗੇ, ਉਹਨਾਂ ਦਾ ਖਿਆਲ ਰੱਖਣ ਵਾਸਤੇ ਨੌਕਰੀ ਦੇ ਵਿੱਚ ਜਿਹੜੀ ਪਰੇਸ਼ਾਨੀਆਂ ਹੋਣਗੀਆਂ ਕਿ ਨਹੀਂ ਹੋਣਗੀਆਂ, ਜਦ ਵੀ ਕੋਈ ਤੁਸੀਂ ਨੌਕਰੀ ਕਰਦੇ ਹੋ ਨਾ ਤਾਂ ਉਹਦੇ ਵਿੱਚ ਪਰੇਸ਼ਾਨੀਆਂ ਜਾਂ ਮੈਂਟਲ ਟੈਨਸ਼ਨ ਤੇ ਹੁੰਦੀ ਹੈ, ਭਾਵੇਂ ਤੁਹਾਡਾ ਅਹੁਦਾ ਜਿੰਨਾ ਮਰਜ਼ੀ ਵੱਡਾ ਹੋਏ, ਜਿੰਨਾ ਮਰਜ਼ੀ ਛੋਟਾ ਹੋਏ। ਪਰ ਇਹਨਾਂ ਪਰੇਸ਼ਾਨੀਆਂ ਕਰਕੇ ਖੁਦ ਤੇ ਆਪਣੀ ਜਾਨ ਕੋਈ ਲੈ ਸਕਦਾ ਹੈ, ਲੇਕਿਨ ਨਾਲ ਦੇ ਨਾਲ 232 ਜਿਹੜੇ ਹੋਰ ਪੈਸੇਂਜਰ ਸੀਗੇ ਉਹਨਾਂ ਦੀ ਜਾਨ ਨਾਲ ਵੀ ਖੇਡਣਾ, ਇਹ ਇੱਕ ਕ੍ਰਿਮੀਨਲ ਐਕਟ ਹੈ। ਸੁਸਾਈਡਲ ਐਕਟ ਔਰ ਕ੍ਰਿਮੀਨਲ ਐਕਟ ਦੇ ਵਿੱਚ ਮੇਰੇ ਖਿਆਲ ਨਾਲ ਬਹੁਤ ਵੱਡਾ ਫਰਕ ਹੁੰਦਾ ਹੈ। ਔਰ ਤੁਸੀਂ ਆਪਣੀ ਜਾਨ ਦੇਣਾ ਚਾਹੁੰਦੇ ਹੋ, ਇਹ ਤੁਹਾਡਾ ਇੱਕ ਮਾਨਸਿਕ ਸੰਤੁਲਨ ਤੁਹਾਡਾ ਆਪਣਾ ਹੈ, ਲੇਕਿਨ ਤੁਹਾਡੇ ਮਾਨਸਿਕ ਪਰੇਸ਼ਾਨੀ ਦੇ ਕਾਰਨ ਤੁਸੀਂ ਹੋਰਾਂ ਲੋਕਾਂ ਦੀ ਵੀ ਜਦ ਜਾਨ ਲੈਣ ਦਾ ਇੱਕ ਡਿਸੀਜਨ ਲੈਂਦੇ ਹੋ, ਕਿਉਂਕਿ ਇਹ ਮੌਕਾ ਏਦਾਂ ਹੈਗਾ, ਜੇ ਜਾਣਬੁੱਝ ਕੇ ਇਹ ਕੀਤਾ ਸੀਗਾ ਤੇ ਫਿਰ ਤੁਸੀਂ 230 ਔਰ ਜਿਹੜੇ ਥੱਲੇ 19 ਦੇ ਕੁੱਲ ਲੋਕ ਮਰੇ ਨੇ, ਉਹਨਾਂ ਸਾਰਿਆਂ ਦੀ ਜਾਨ ਜਾਣ ਦੀ ਰਿਸਪੌਂਸਿਬਿਲਿਟੀ ਉਹ ਸੁਮਿਤ ਸਬਰਵਾਲ ਜਿਹੜੇ ਕੈਪਟਨ ਸੀਗੇ ਉਹਨਾਂ ਦੇ ਉੱਤੇ ਆਉਂਦੀ ਹੈ। ਮੈਨੂੰ ਲੱਗਦਾ ਨਹੀਂ ਕਿ ਕੋਈ ਇਸ ਤਰੀਕੇ ਦਾ ਐਕਟ ਕਰ ਸਕਦਾ ਅਨਲੈਸ ਐਂਡ ਅੰਟਿਲ ਤੁਹਾਡਾ ਮਾਈਂਡ ਕ੍ਰਿਮੀਨਲ ਹੋ ਜਾਏ ਜਾਂ ਫਿਰ ਇੱਕ ਟੈਰਰਿਸਟ ਦਾ ਮਾਈਂਡ ਹੋ ਜਾਏ, ਵਰਨਾ ਆਮ ਵਿਅਕਤੀ ਚਾਹੇ ਉਹ ਜਿੰਨੀ ਮਰਜ਼ੀ ਪਰੇਸ਼ਾਨੀਆਂ ਨਾਲ ਘਿਰਾ ਹੋਏ, ਉਹ ਆਪਣੀ ਜਾਨ ਤੇ ਦੇ ਸਕਦਾ ਹੈ, ਪਰ ਇੰਨੇ ਸਾਰੇ ਲੋਕਾਂ ਦੀ ਨਾਲ ਜਾਨ ਲੈਣਾ ਉਹ ਕੋਈ ਮਤਲਬ ਲੌਜੀਕ ਦਾ ਲੱਗਦਾ ਨਹੀਂ।